ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਜੁਗੋ ਯੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਸ਼ਬਦ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਾਵਨ ਚਰਨਾਂ ਵਿੱਚ ਹਾਜ਼ਰੀਆਂ ਭਰ ਰਹੇ ਗੁਰਮੁਖ ਪਿਆਰੇ ਸਤਸੰਗੀ ਜਨੋ, ਗੁਰੂ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ ਹੈ, ਸਤ ਸੰਗਤ ਦਾ ਅਮੋਲਕ ਸਮਾਂ ਬਖਸ਼ਿਆ ਹੈ। ਸਤਿਗੁਰੂ ਜੀ ਦੀ ਕਿਰਪਾ ਸਦਕਾ ਇਸ ਪਾਵਨ ਸਥਾਨ ਤੇ ਜੋ ਗੁਰਬਾਣੀ ਦੀ ਲੜੀਵਾਰ ਕਥਾ ਚੱਲ ਰਹੀ ਹੈ, ਜਿਸ ਦੇ ਤਹਿਤ ਭਗਤ ਕਬੀਰ ਸਾਹਿਬ ਜੀ ਦੀ ਪਾਵਨ ਬਾਣੀ ਵਿੱਚੋਂ ਆਪ ਜੀ ਨੇ ਪਾਵਨ ਸ਼ਬਦ ਦਾ ਪਾਠ ਸਰਵਣ ਕੀਤਾ ਹੈ। ਇਹ ਪਾਵਨ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 339 ਤੇ ਸੁਭਾਏਮਾਨ ਹੈ, ਅੰਕਿਤ ਹੈ। ਭਗਤ ਕਬੀਰ ਸਾਹਿਬ ਜੀ ਇਸ ਪਾਵਨ ਸ਼ਬਦ ਦੇ ਵਿੱਚ ਜੋ ਉਪਦੇਸ਼ ਬਖਸ਼ਿਸ਼ ਕਰ ਰਹੇ ਹਨ, ਰਹਾਉ ਦੀਆਂ ਪੰਕਤੀਆਂ ਹਨ। ਅਬ ਮਨ ਜਾਗਤ ਰਹੋ ਰੇ ਭਾਈ, ਗਾਫਲ ਹੋਏ ਕੈ ਜਨਮ ਗਵਾਇਓ, ਚੋਰ ਮੁਸੈ ਘਰ ਜਾਈ। ਹੇ ਮਨ, ਜਾਗਤ ਰਹੋ, ਜਾਗਤ ਹੋ ਕਰਕੇ ਨਾਮ ਦੀ ਵਸਤੂ ਨੂੰ ਸੰਭਾਲਣਾ ਕਰੋ। ਅਗਾਫਲ ਹੋ ਕੇ, ਅਚੇਤ ਹੋ ਕੇ ਜੀਵ ਆਪਣਾ ਮਨੁੱਖਾ ਜਨਮ ਗਵਾ ਲੈਂਦਾ ਹੈ ਔਰ ਇਹਦਾ ਘਰ ਜਿਹੜਾ ਹੈ ਉਹ ਲੁੱਟਿਆ ਜਾਂਦਾ ਹੈ, ਭਾਵ ਸਰੀਰਕ ਜੀਵਨ ਬਰਬਾਦ ਹੋ ਜਾਂਦਾ ਹੈ। ਭਗਤ ਕਬੀਰ ਸਾਹਿਬ ਜੀ ਪਾਵਨ ਸ਼ਬਦ ਦੇ ਵਿੱਚ ਜੋ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ, ਆਓ ਸਾਂਝ ਪਾਈਏ। ਇਸ ਸਰੀਰ ਤੇ ਜੀਵ ਦਾ ਧਿਆਨ, ਬਿਰਤੀ ਇਕਾਗਰ ਨਹੀਂ ਹੁੰਦੀ। ਜੀਵ ਦਾ ਜਿਹੜਾ ਧਿਆਨ ਹੈ, ਬਿਰਤੀ ਹੈ, ਉਹ ਬਾਹਰ ਖਿੰਡੀ ਹੋਈ ਹੈ ਔਰ ਇਸੇ ਕਰਕੇ ਇਹਦੇ ਆਪਣੇ ਸਰੀਰ ਦੇ ਅੰਦਰ ਜੋ ਪਰਮੇਸ਼ਵਰ ਦਾ ਅਮੋਲਕ ਨਾਮ ਹੈ, ਉਸ ਦੀ ਮਹਾਨ ਕਿਰਪਾ ਤੋਂ, ਬਖਸ਼ਿਸ਼ ਤੋਂ ਇਹ ਵੰਚਿਤ ਹੀ ਰਹਿ ਜਾਂਦਾ ਹੈ। ਇਸ ਕਰਕੇ ਭਗਤ ਕਬੀਰ ਸਾਹਿਬ ਜੀ ਕਹਿੰਦੇ, ਭਾਈ ਆਪਣੇ ਮਨ ਦੁਆਰਾ ਇਸ ਸਰੀਰ ਨੂੰ ਖੋਜਣਾ ਕਰ, ਜਦੋਂ ਖੋਜ ਕਰੇਗਾ ਤਾਂ ਪਤਾ ਲੱਗ ਜਾਵੇਗਾ ਕਿ ਇਹਦੇ ਵਿੱਚ ਕਿੰਨੀ ਅਮੋਲਕ ਵਸਤੂ ਪਰਮੇਸ਼ਵਰ ਦਾ ਨਾਮ ਟਿਕਿਆ ਹੋਇਆ ਹੈ ਔਰ ਉਹ ਨਾਮ ਦੀ ਅਮੋਲਕ ਵਸਤੂ ਵਾਹਿਗੁਰੂ ਨੇ ਆਪ ਰੱਖੀ ਹੈ। ਬੜਾ ਸੁੰਦਰ ਤਰੀਕੇ ਦੇ ਨਾਲ ਇਸ ਸਰੀਰ ਨੂੰ ਸਜਾਵਟ ਕਰਕੇ ਪਰਮੇਸ਼ਵਰ ਵਾਹਿਗੁਰੂ ਇਸ ਦੇ ਵਿੱਚ ਨਾਮ ਨੂੰ ਰੱਖਿਆ ਹੈ। ਉਹ ਨੇਮ ਬੰਨ੍ਹੇ ਹਨ ਛੇ, ਕੁਝ ਪਹਿਰੇਦਾਰ ਹਨ। ਉਹ ਸਾਰਾ ਹਵਾਲਾ ਇਸ ਸ਼ਬਦ ਦੇ ਵਿੱਚ ਭਗਤ ਕਬੀਰ ਸਾਹਿਬ ਨੇ ਦਿੱਤਾ ਹੈ। ਭਗਤ ਕਬੀਰ ਸਾਹਿਬ ਜੀ ਫਰਮਾਨ ਕਰਦੇ ਨੇ, ਗਉੜੀ ਖਟ ਨੇਮ ਕਰ ਕੋਠੜੀ ਬਾਂਧੀ, ਬਸਤ ਅਨੂਪ ਬੀਚ ਪਾਈ। ਖਟ ਨੇਮ ਕਰ ਕੋਠੜੀ ਬਾਂਧੀ। ਜੋਗੀ ਕਹਿੰਦੇ ਹਨ, ਪਰਮਾਤਮਾ ਨੇ ਛੇ ਚੱਕਰ ਸਾਡੇ ਸਰੀਰ ਦੇ ਵਿੱਚ ਬਣਾਏ ਹਨ। ਮਸਤਕ ਦੇ ਵਿੱਚ, ਤ੍ਰਿਕੁਟੀ ਦੇ ਵਿੱਚ ਆਗਿਆ ਚੱਕਰ ਹੈ ਔਰ ਸਭ ਨਾਲੋਂ ਥੱਲੇ ਜੋ ਸਾਡੇ ਮਲ ਤਿਆਗ ਦਾ ਇੰਦਰਾ ਹੈ, ਉੱਥੇ ਮੂਲਾਧਰ ਚੱਕਰ ਹੈ। ਤੇ ਭਗਤ ਕਬੀਰ ਸਾਹਿਬ ਜੀ ਕਹਿੰਦੇ, ਅਸਲ ਵਿੱਚ ਪਰਮਾਤਮਾ ਵਾਹਿਗੁਰੂ ਨੇ ਜੋ ਛੇ ਨੇਮ ਬਣਾਏ ਨੇ, ਉਹ ਹਨ ਪੰਜ ਤੱਤ ਤੇ ਇੱਕ ਸਾਡਾ ਮਨ। ਜੋਗੀਆਂ ਨੇ ਛੇ ਚੱਕਰ ਕਹੇ ਨੇ ਤੇ ਭਗਤ ਕਬੀਰ ਸਾਹਿਬ ਜੀ ਉਹਨਾਂ ਨੂੰ ਇਸ ਤਰ੍ਹਾਂ ਬਿਆਨ ਕਰਦੇ ਨੇ, ਪੰਜ ਤੱਤ ਤੇ ਛੇਵਾਂ ਮਨ। ਪੰਜੇ ਤੱਤਾਂ ਦੀ ਪ੍ਰਕਿਰਤੀ ਵੱਖੋ ਵੱਖਰੀ ਹੈ, ਵੱਖੋ ਵੱਖਰਾ ਉਹਨਾਂ ਦਾ ਸੁਭਾਅ ਹੈ। ਇੱਕ ਤੱਤ ਦੇ ਵਿਗੜਦਿਆਂ ਸਾਨੂੰ ਇੱਕ ਲਹਿਦਾ ਤਰ੍ਹਾਂ ਦੀਆਂ ਬਿਮਾਰੀਆਂ, ਰੋਗ ਲੱਗਦੇ ਨੇ। ਦੂਜੇ ਤੱਤ ਦੇ ਵਿਗਾੜਨ ਨਾਲ ਹੋਰ ਤਰ੍ਹਾਂ ਦੇ, ਤੀਜੇ ਦੇ ਹੋਰ ਤਰ੍ਹਾਂ, ਚੌਥੇ ਦੇ ਹੋਰ ਤਰ੍ਹਾਂ ਤੇ ਪੰਜਵੇਂ ਤੱਤ ਦੇ ਵਿਗਾੜਨ ਨਾਲ ਵੱਖਰੇ ਤਰ੍ਹਾਂ ਦੇ ਰੋਗ ਲੱਗਦੇ ਨੇ। ਬੜੀ ਡੂੰਘੀ ਸਾਇੰਸ ਹੈ ਗੁਰਬਾਣੀ ਦੇ ਵਿੱਚ। ਜੋ ਸਾਡਾ ਸਭ ਨਾਲੋਂ ਨੀਵਾਂ ਚੱਕਰ ਹੈ ਮੂਲਾਧਰ, ਜੋ ਜਨਨ ਇੰਦਰਾ ਔਰ ਮਲ ਤਿਆਗ ਇੰਦਰਾ ਹੈ। ਇੱਥੇ ਕਾਮ ਦਾ ਵਾਸਾ ਹੈ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਪੰਜੇ ਹੀ ਜਿਹੜੇ ਹਨ ਸਰੀਰ ਦੇ ਵਿਕਾਰ ਹਨ। ਤੇ ਪੰਜੇ ਤੱਤ ਜਿਹੜੇ ਹਨ, ਪਵਨ ਤੱਤ, ਅਗਨ ਤੱਤ, ਮਿੱਟੀ ਤੱਤ, ਜਲ ਤੱਤ ਔਰ ਆਕਾਸ਼ ਤੱਤ। ਇਹਨਾਂ ਦਾ ਪੰਜਾਂ ਦਾ, ਭਾਵੇਂ ਇਹ ਸਾਡੇ ਸਰੀਰ ਵਿੱਚ ਸਾਰੇ ਹਨ, ਪਰ ਇਹਨਾਂ ਦੇ ਵੀ ਸਰੀਰ ਵਿੱਚ ਕੇਂਦਰ ਬਣੇ ਹੋਏ ਹਨ। ਛੇ ਜਿਹੜੇ ਹਨ ਉਹ ਕੇਂਦਰ ਹਨ, ਛੇ ਹੀ ਹਨ, ਪੰਜ ਤੱਤ, ਛੇਵਾਂ ਮਨ। ਮਨ ਦਾ ਜੋ ਉਹ ਚੱਕਰ ਹੈ ਸਾਡੇ ਆਤਮਿਕ, ਜਦੋਂ ਆਪਾਂ ਜੀਵਨ ਦੀ ਖੋਜ ਕਰੀਏ ਤਾਂ ਉਹ ਹੈ ਮਨ ਦਾ ਸ਼ਬਦ। ਪਰ ਮਨ ਜਿਹੜਾ ਹੈ ਦੁਨੀਆ ਦੇ ਸ਼ਬਦ ਨਾਲ ਤਾਂ ਜੁੜ ਜਾਂਦਾ ਹੈ, ਗੁਰੂ ਦੇ ਸ਼ਬਦ ਨਾਲ ਨਹੀਂ ਜੁੜਦਾ। ਦੁਨੀਆ ਦੇ ਬੋਲਾਂ ਨਾਲ ਤਾਂ ਜੁੜ ਜਾਂਦਾ ਹੈ, ਪਰ ਗੁਰੂ ਦੇ ਬੋਲਾਂ ਨਾਲ ਨਹੀਂ ਜੁੜਦਾ। ਤੇ ਜਦੋਂ ਤੱਕ ਮਨ ਗੁਰੂ ਦੇ ਸ਼ਬਦ ਨਾਲ ਨਹੀਂ ਜੁੜਦਾ, ਗੁਰੂ ਦੀ ਬਾਣੀ ਨਾਲ, ਗੁਰੂ ਦੇ ਬੋਲਾਂ ਨਾਲ ਨਹੀਂ ਜੁੜਦਾ, ਇਹ ਭਟਕਦਾ ਰਹੇਗਾ। ਇਸੇ ਤਰ੍ਹਾਂ ਜਿਹੜੇ ਪੰਜੇ ਤੱਤ ਨੇ, ਜਦੋਂ ਤੱਕ ਉਹ ਵੀ ਆਪਣਾ ਸਹੀ ਕੇਂਦਰ ਵਿੱਚ ਨਹੀਂ ਕੰਮ ਕਰਨਗੇ।